ਆਪਣੀ ਮੌਜੂਦਾ ਸਰਕਾਰ ਦੇ ਹੁੰਦੇ ਅਸੀਂ ਕੰਮ ਨਹੀਂ ਕਰ ਸਕਦੇ।
ਮੇਰੀ ਗੱਲ ਸੁਣ,
ਮੈਂ ਕੋਈ ਨਸ਼ਾ ਵੇਚਣ, ਕੋਈ ਚਿੱਟਾ ਵੇਚਣ, ਮੈਂ ਮਿਹਨਤ ਕਰਦਾ ਪਿਆ, ਮੈਂ ਮਿਹਨਤ ਕਰ ਰਿਹਾ।
ਨਹੀਂ ਮੰਨਦਾ ਹਾਂ ਚੱਲ ਫਿਲਹਾਲ ਚਲੋ ਉਹਨਾਂ ਦੇ ਵੀ ਉਹਨਾਂ ਦੇ ਵੀ ਉਹਨਾਂ ਦੇ ਵੀ ਨਾ ਉਹਨਾਂ ਦੀ ਵੀ ਡਿਊਟੀ ਹੈਗੀ
ਮੀਡੀਆ ਮੇਰੇ ਸਾਹਮਣੇ ਆਵੇ, ਮੀਡੀਆ ਮੇਰੇ ਰੂਬਰੂ ਹੋਵੇ। ਨਹੀਂ, ਮੈਨੂੰ ਪਤਾ, ਦੇਖੋ,
ਕਾਕਾ ਜੀ, ਇੱਕ ਮਿੰਟ, ਇਹ ਚ ਗੈਸ ਸਿਲੰਡਰ ਬਲਦਾ
ਹੈ, ਉਹਨਾਂ ਦੀ
ਨਹੀਂ, ਬਿਲਕੁਲ ਮੀਡੀਆ ਮੇਰੇ।
ਕੀ ਆ?
ਐਸਪੀ ਸਾਹਿਬ ਜੀ, ਸੜਕ ਇਹ ਹੈ ਤੇ ਫਿਰ ਅਸੀਂ ਨਸ਼ੇ ਵੱਲ ਕਿਉਂ ਨਹੀਂ ਜਾਂਦੇ?
ਕਰਵਾ ਦਿੰਦੇ ਆ ਸਰ, ਕਰਵਾ ਦਿੰਦੇ ਆ, ਇਹਨੂੰ ਹਟਵਾ ਦਿੰਦੇ ਆ, ਕਰਵਾ ਦਿੰਦੇ ਆ, ਕੋਈ ਨੀ।
ਨਸ਼ੇ ਦੇ ਕਾਰੋਬਾਰੀਆਂ ਦੇ ਘਰ ਏਦਾਂ ਕਿਉਂ ਨਹੀਂ ਵੜਦੇ?
ਹਰਪਾਲ ਜੀ, ਚੀਜ਼ਾਂ ਤੇ ਬਹੁਤ ਹੈਗੀਆਂ ਨੇ, ਆਪਾਂ ਕਰਨ ਜਾਈਏ।
ਚਾਂਦ ਸਾਈਕਲ ਦੀ ਗਰੀਬਾਂ ਦੀ ਰੇਹੜੀਆਂ 'ਤੇ ਅਸੀਂ ਕਿਉਂ ਵੜਦੇ ਆ?
ਅੰਮ੍ਰਿਤਸਰ ਦੇ ਵਿੱਚ ਹਮੇਸ਼ਾ ਜਾਮ ਲੱਗਣ ਦੇ ਕਾਰਨ ਲੋਕ ਪਰੇਸ਼ਾਨ ਹੁੰਦੇ ਰਹਿੰਦੇ ਨੇ, ਜਿਸ ਨੂੰ ਲੈ ਕੇ ਦਰਬਾਰ ਸਾਹਿਬ ਦੇ ਵਿੱਚ ਵੀ ਆਉਣ ਵਾਲੇ ਸ਼ਰਧਾਲੂ ਹਮੇਸ਼ਾ ਇਸ ਜਾਮ ਦਾ ਸਾਹਮਣਾ ਕਰਦੇ ਨੇ, ਜਿਸ ਨੂੰ ਲੈ ਕੇ ਅੱਜ ਪ੍ਰਸ਼ਾਸਨ ਤੇ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਹੈ, ਜਿੱਥੇ ਕਿ ਦੁਕਾਨਦਾਰਾਂ ਵੱਲੋਂ ਕੀਤੇ ਹੋਏ ਨਜਾਇਜ਼ ਕਬਜ਼ਿਆਂ ਨੂੰ ਪ੍ਰਸ਼ਾਸਨ ਤੇ ਪੁਲਿਸ ਨੇ ਹਟਾਇਆ, ਜਿੱਥੇ ਕਿ ਕਈ ਦੁਕਾਨਦਾਰਾਂ ਵੱਲੋਂ ਤਿੱਖੀ ਬਹਿਸ ਵੀ ਜਿਹੜੀ ਪੁਲਿਸ ਤੇ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਕੀਤੀ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਕੋਈ ਨਸ਼ਾ ਤਾਂ ਨਹੀਂ ਵੇਚ ਰਹੇ, ਅਸੀਂ ਆਪਣੀ ਮਿਹਨਤ ਕਰ ਰਹੇ ਹਾਂ। ਪਰ ਦੂਜੇ ਪਾਸੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਤੁਹਾਡੇ ਨਜਾਇਜ਼ ਕਬਜ਼ਿਆਂ ਦੇ ਕਾਰਨ ਆਮ ਜਨਤਾ ਲਗਾਤਾਰ ਪਰੇਸ਼ਾਨ ਹੋ ਰਹੀ ਹੈ। ਤੁਸੀਂ ਵੀ ਸੁਣੋ ਹੋਰ ਕੀ ਕਿਹਾ।
ਨਹੀਂ, ਐਮਸੀ
ਮੈਂ ਕਰਵਾ ਦੇਣਾ ਵਾ, ਐਸੀ ਜੱਬ ਚੁਕਵਾ ਦੇਣਾ ਵਾ, ਮੈਂ ਆਪ ਕਰਵਾ ਦੇਣਾ, ਕਰਵਾ ਦੇ, ਕਰਵਾ ਦੇ, ਮੈਂ ਕਰਵਾ ਦੇਣਾ, ਮੈਂ ਕਰਵਾ ਮੈਂ ਕਰਵਾ ਦੇਣਾ।
ਦੁਕਾਨ ਕਿਹੜੀ ਹੈ? ਦੇਖੋ, ਅਸੀਂ ਕਾਰਪੋਰੇਟ ਕੱਲ ਹੀ ਵਾਰਨਿੰਗ ਕਰਕੇ ਆਏ। ਦੇਖੋ, ਜਾਣ ਦੇ ਦੁਕਾਨ ਦੱਸੇ ਕਿਹੜੀ ਹੈ? ਦੱਸੋ ਕਿੱਥੇ ਖੜਨੀ?
ਰੰਧਾਵਾ ਸਾਹਿਬ, ਅਸੀਂ ਕੰਮ ਨਹੀਂ ਕਰ ਸਕਦੇ?
ਚੱਲ ਕੋਈ ਨਹੀਂ, ਮੇਰੀ ਗੱਲ ਸੁਣ,
ਆਪਣੀ ਮੌਜੂਦਾ ਸਰਕਾਰ ਦੇ ਹੁੰਦੇ ਅਸੀਂ ਕੰਮ ਨਹੀਂ ਕਰ ਸਕਦੇ। ਮੈਂ ਕੋਈ ਨਸ਼ਾ ਵੇਚਣ, ਕੋਈ ਚਿੱਟਾ ਵੇਚਣ, ਮੈਂ ਮਿਹਨਤ ਕਰਦਾ ਪਿਆ, ਮੈਂ ਮਿਹਨਤ ਕਰ ਰਿਹਾ।
ਨਹੀਂ ਮੰਨਦਾ ਹਾਂ, ਚੱਲ ਫਿਲਹਾਲ ਚਲੋ ਉਹਨਾਂ ਦੇ ਵੀ ਉਹਨਾਂ ਦੇ ਵੀ ਉਹਨਾਂ ਦੇ ਵੀ ਨਾ ਉਹਨਾਂ ਦੀ ਵੀ ਡਿਊਟੀ ਹੈਗੀ
ਮੀਡੀਆ ਮੇਰੇ ਸਾਹਮਣੇ ਆਵੇ, ਮੀਡੀਆ ਮੇਰੇ ਰੂਬਰੂ ਹੋਵੇ। ਨਹੀਂ, ਮੈਨੂੰ ਪਤਾ, ਦੇਖੋ,
ਕਾਕਾ ਜੀ, ਇੱਕ ਮਿੰਟ, ਇਹ ਚ ਗੈਸ ਸਿਲੰਡਰ ਬਲਦਾ
ਹੈ, ਉਹਨਾਂ ਦੀ ਵੀ ਡਿਊਟੀ ਹੈਗੀ ਹੈ।
ਨਹੀਂ, ਬਿਲਕੁਲ ਮੀਡੀਆ ਮੇਰੇ ਰੂਬਰੂ ਹੋਵੇ।
ਕੀ ਕਹਿੰਦੇ?
ਮੈਂ ਮੀਡੀਆ ਨਾਲ ਗੱਲਬਾਤ
ਨਹੀਂ, ਇਹ ਨਾ ਘਰੋਂ ਬਣਾ ਕੇ ਲਿਆਂਦੇ ਨੇ,
ਇੱਕ ਮਿੰਟ, ਕੀ ਕਰਦਾ
ਕਰਨਾ ਚਾਹੁੰਦਾ।
ਘਰੋਂ ਬਣਾ ਕੇ ਲਿਆਂਦੇ ਨੇ ਜਾਂਦੇ ਜੀ ਹਰਪਾਲ ਸਾਹਿਬ।
ਦੇਖੋ ਜੀ, ਮੈਂ ਘਰੋਂ ਬਣਾ ਕੇ ਸੌਦਾ ਲੈਣਾ, ਰਾਜਮਾ ਚਾਵਲ, ਕੜੀ ਚਾਵਲ।
ਤੇ ਇੱਥੇ ਵੇਚਦਾ ਹੈ,
ਦੇਖੋ ਜੀ, ਮੈਂ ਮੀਡੀਆ ਨੂੰ ਦੱਸਣਾ ਚਾਹੁੰਦਾ, ਮੈਂ ਇੱਕ ਬੜਾ ਆਮ ਆਦਮੀ ਆਦਮੀ ਆ। ਮਾਨ ਸਾਹਿਬ ਦੀ ਸਰਕਾਰ ਬਣੀ ਹੈ, ਮੈਂ ਆਮ ਆਦਮੀ ਪਾਰਟੀ ਜ਼ਿਲ੍ਹਾ ਜੁਆਇੰਟ ਸਕੱਤਰ। ਸਾਰੇ ਲੋਕਾਂ ਨੂੰ ਦੱਸਣਾ ਇਹ ਚਾਹੁੰਦਾ, ਮੈਂ ਗਲਤ ਫਾਇਦਾ ਨਹੀਂ ਚੁੱਕਣ ਦਿਆ, ਮੈਂ ਮਿਹਨਤ ਕਰ ਰਿਹਾ।
ਮਿਹਨਤੀ ਬੰਦਾ ਹੈ, ਕੋਈ ਗੱਲ ਨਹੀਂ ਇਹੋ ਜਿਹਾ।
ਜਾਂ ਮੈਂ ਨਸ਼ਾ ਵੇਚਣ ਦਿਆ ਜਾਂ ਮੈਂ ਕੋਈ ਬਲੈਕ ਕਰਨ ਦਿਆ, ਫਿਰ ਮੈਨੂੰ ਕਹਿਣ ਦੇ ਹੱਕਦਾਰ ਬਣਦੇ ਆ। ਦੂਜੀ ਗੱਲ, ਮਾਨ ਸਾਹਿਬ ਨੇ ਮਿਹਨਤ ਬਖਸ਼ੀ ਹੈ ਸਾਨੂੰ। ਅਕਾਲੀ ਕਾਂਗਰਸੀਆਂ ਵਾਂਗ ਨਾ ਅਸੀਂ ਗਲਤ ਧੰਦਾ ਕੀਤਾ ਤੇ ਨਾ ਅਸੀਂ ਕਰਨਾ। ਮਿਹਨਤ ਕਰਦੇ ਪਿਆ, ਮੈਂ ਮਿਹਨਤ ਕਰਦਾ ਪਿਆ।
ਪਤਾ ਕੀ ਹਰਪਾਲ ਜੀ, ਗੱਲ
ਚਾਂਦ ਸਾਈਕਲ
ਓਏ, ਆਪਾਂ ਸੜਕ 'ਚ ਨਾ ਕਰੀਏ,
ਇਹ ਹੈ, ਹਾਂ ਕਰਵਾ ਦਿੰਦੇ ਆ, ਮੈਂ
ਮੈਂ ਸੜਕ ਦੇ ਐਸਪੀ
ਇਹ
ਕਰਵਾ ਦਿੰਦੇ ਆ,
ਸਾਹਿਬ ਦੇਖੋ, ਐਸਪੀ
ਸੜਕ ਆ।
ਕਰਵਾ ਦਿੰਦੇ ਆ ਸਰ, ਕਰਵਾ ਦਿੰਦੇ ਆ, ਇਹਨੂੰ ਹਟਵਾ ਦਿੰਦੇ ਆ, ਕਰਵਾ ਦਿੰਦੇ ਆ, ਕੋਈ ਨੀ।
ਸਾਹਿਬ ਜੀ, ਸੜਕ ਇਹ ਹੈ ਤੇ ਫਿਰ ਅਸੀਂ ਨਸ਼ੇ ਵੱਲ ਕਿਉਂ ਨਹੀਂ ਜਾਂਦੇ? ਨਸ਼ੇ ਦੇ ਕਾਰੋਬਾਰੀਆਂ ਦੇ ਘਰ ਏਦਾਂ ਕਿਉਂ ਨਹੀਂ ਵੜਦੇ?
ਹਰਪਾਲ ਜੀ, ਚੀਜ਼ਾਂ ਤੇ
ਚਾਂਦ ਸਾਈਕਲ ਦੀ ਗਰੀਬਾਂ ਦੀ ਰੇਹੜੀਆਂ 'ਤੇ ਅਸੀਂ
ਓਏ ਇੱਕ
ਬਹੁਤ ਹੈਗੀਆਂ ਨੇ, ਆਪਾਂ ਕਰਨ ਜਾਈਏ, ਚੀਜ਼ਾਂ ਤੇ ਇੱਥੇ ਕਰਨ ਜਾਈਏ ਤੇ ਬਹੁਤ ਹੈਗੀਆਂ ਨੇ ਆਪਾਂ, ਲੇਕਿਨ ਇਹਨਾਂ ਚੀਜ਼ਾਂ
ਕਿਉਂ ਵੜਦੇ ਆ? ਮੇਰੀ ਰਿਕਾਰਡਿੰਗ ਕਰੋ। ਮੈਂ ਮੈਂ ਹਾਂ
ਇੱਕ ਮਿੰਟ, ਮੇਰੀ ਇੱਕ
'ਚ ਪੈਣਾ ਨਹੀਂ ਚਾਹੁੰਦੇ ਸਰ,
ਐਸਪੀ ਸਾਹਿਬ
ਸੁਣੋ, ਮੇਰੀ ਇੱਕ ਸੁਣੋ ਗੱਲ।
ਠੀਕ ਹੈ? ਹਾਂਜੀ,
ਵੇਖੋ, ਜੇ ਤੇ ਕਵੇ ਵੀ ਮੇਰੀ ਇੱਥੇ ਲੱਗਣ ਦਿਓ, ਫੇਰ ਤਾਂ ਸਾਰੇ ਫਿਰ ਉਹ ਚਾਹ ਵਾਲੇ ਦਾ ਕੀ ਕਸੂਰ ਹੈ?
ਨਹੀਂ ਚਲੋ ਮੈਂ ਸਤਿਕਾਰ ਨਾਲ ਮੈਂ ਸਤਿਕਾਰ ਨਾਲ ਦੇਖੋ, ਇਨਕਰੋਚਮੈਂਟ ਤੇ ਬੜੀ
ਦੇਖੋ, ਚਾਹ ਮੈਂ ਕਹਿੰਦਾ ਗਰੀਬ ਬੰਦੇ ਦੇ ਵੱਲ ਜਾਓ ਹੀ ਨਾ।
ਓ ਯਾਰ, ਇੱਕ ਮਿੰਟ, ਸੜਕ 'ਚ ਕਿਉਂ ਕਿਉਂ ਇਹ
ਤਗੜੀ ਹੈਗੀ ਹੈ
ਗਰੀਬ ਬੰਦੇ ਵੱਲ ਜਾਓ ਨਾ।
ਤੇ ਰਾਹ ਬੰਦ ਹੀ ਕਰ ਦਈਏ ਸਾਰੇ?
ਨਹੀਂ, ਰਾਹ ਨਾ ਬੰਦ ਕਰੋ। ਮੈਂ ਇਹ ਨਹੀਂ ਕਹਿੰਦਾ ਰਾਹ ਬੰਦ, ਮੀਡੀਆ ਮੇਰੇ ਰੂਬਰੂ ਹੋਵੇ ਮੀਡੀਆ।
ਫੇਰ ਯਾਰ ਕੋਈ ਗੱਲ।
ਹਾਂਜੀ ਜੀ ਸਰ, ਅੱਜ ਕੀ ਵੱਡਾ ਐਕਸ਼ਨ ਜਾਂ ਤੁਹਾਡੇ ਵੱਲੋਂ ਇੱਥੇ ਕੀਤਾ ਜਾ ਰਿਹਾ ਹੈ?
ਅੱਜ ਇਸ ਇਸ ਤਰ੍ਹਾਂ ਜੀ, ਜਿਹੜਾ ਨੀਵਾਂ ਬਾਜ਼ਾਰ ਹੈ, ਇਹਦੇ ਬਾਰੇ ਬਹੁਤ ਲੋਕ ਸ਼ਿਕਾਇਤ ਕਰ ਰਹੇ ਸੀ ਕਿ ਇੱਥੇ ਲੰਘਣ ਜੋਗਾ ਰਸਤਾ ਵੀ ਨਹੀਂ ਹੈਗਾ। ਇੱਥੇ ਲਾਗੇ ਹਸਪੀਟਲ ਨੇ, ਹੋਰ ਦੁਕਾਨਾਂ ਨੇ ਜਿਨ੍ਹਾਂ ਲੋਕਾਂ ਨੇ, ਤੇ ਇੱਥੇ ਆਮ ਹੀ ਜਿੰਨੇ ਆ ਉਹਨੇ ਸੜਕਾਂ ਦੇ ਉੱਤੇ ਚਾਹ ਦੀਆਂ ਦੁਕਾਨਾਂ ਖੋਲ ਦਿੱਤੀਆਂ, ਸੜਕਾਂ ਦੇ ਉੱਤੇ ਜਿਹੜੇ ਆ ਅ, ਪਰੌਂਠੇ ਬਣਾ ਰਹੇ ਨੇ, ਸੜਕਾਂ ਦੇ ਉੱਤੇ ਜਿਹੜਾ ਸਾਰਾ ਕੁਝ ਸਮਾਨ। ਅਤੇ ਜਿਹੜੀਆਂ ਦੁਕਾਨਾਂ ਅਗਲੇ ਪਾਸੇ ਨੇ, ਜਿਹੜੀਆਂ ਹੈਰੀਟੇਜ ਸਟੇਟ ਦੇ ਦੁਕਾਨਾਂ ਵਾਲੇ, ਉਹ ਸਾਰੇ ਦੁਕਾਨਦਾਰ ਜਿਹੜੇ ਇਹਨਾਂ ਗਲੀਆਂ ਦੇ ਵਿੱਚ ਆਪਣੇ ਵਹੀਕਲ ਪਾਰਕ ਕਰ ਜਾਂਦੇ। ਜਿਹੜੇ ਇਸ ਗਲੀ ਦੇ ਵਿੱਚ ਰਹਿਣ ਵਾਲੇ ਲੋਕ ਆ, ਉਹਨਾਂ ਨੂੰ ਬੜੀ ਸਮੱਸਿਆ ਆ ਰਹੀ ਸੀ। ਉਹ ਅੱਜ ਅਸੀਂ ਕਾਰਪੋਰੇਸ਼ਨ ਦੇ ਸਹਿਯੋਗ ਦੇ ਨਾਲ, ਪਲ ਪਹਿਲਾਂ ਅਸੀਂ ਇੱਥੇ ਵਾਰਨਿੰਗ ਕਰਕੇ ਗਏ ਸੀ ਵੀ ਇਹ ਤੁਸੀਂ ਆਪਣੀਆਂ ਸੜਕਾਂ ਦਾ ਸਮਾਨ ਚੁੱਕ ਲਓ। ਕੱਲ ਅਸੀਂ ਬਕਾਇਦਾ ਮੈਂ ਤੇ ਸਾਡੇ ਏਸੀਪੀ ਸਾਹਿਬ ਨਾਲ ਕਾਰਪੋਰੇਸ਼ਨ ਦੇ ਅਧਿਕਾਰੀ ਵਾਰਨਿੰਗ ਕਰਕੇ ਗਏ ਸੀ। ਅੱਜ ਅਸੀਂ ਵਿਦ ਕਾਰਪੋਰੇਸ਼ਨ ਆਏ ਆ ਅਤੇ ਜਿਹੜੇ ਜਿਹੜਾ ਸਮਾਨ ਰੋਡ ਦੇ ਉੱਤੇ ਪਿਆ ਸੀ, ਉਹ ਜਿਹੜਾ ਕਾਰਪੋਰੇਸ਼ਨ ਨੇ ਆਪਣੇ ਕਬਜ਼ੇ 'ਚ ਲੈ ਲਿਆ ਵਾ। ਅਤੇ ਜਿਹੜੇ ਦੁਕਾਨਦਾਰ ਸਾਨੂੰ ਜ਼ਿੰਮੇਵਾਰੀ ਦਿੰਦੇ ਆ ਕਿ ਚਲੋ ਮਾਤੜ ਆਦਮੀ ਵੀ ਮੈਂ ਆਪਣੀ ਦੁਕਾਨ ਦੇ, ਵੇਖੋ ਇਹਨਾਂ ਨੇ ਇਹ ਦਿਨੇਸ਼ ਟੀ ਸਟਾਲ ਆ, ਇਹਦੀ ਆਪਣੀ ਅੰਦਰਬਾਰ ਦੁਕਾਨ ਹੈ, ਲੇਕਿਨ ਇਹ ਸੜਕ ਦੇ ਉੱਤੇ ਲਾ ਰਿਹਾ ਲੋਹੇ ਦਾ ਬਣਾ ਕੇ, ਉਹਦੇ 'ਚ ਗੈਸ ਸਿਲੰਡਰ ਰੱਖਿਆ, ਉਹਦੇ ਵਿੱਚ ਸਾਰਾ ਸਮਾਨ ਰੱਖਿਆ। ਮੰਨ ਲਓ ਗੱਲ ਜੇ ਇਸ ਬਾਜ਼ਾਰ 'ਚ ਦਰਬਾਰ ਸਾਹਿਬ ਤੋਂ ਹਾਰਡਲੀ ਪੰਜਾਹ ਗਜ ਦੀ ਦੂਰੀ ਤੇ ਆ, ਇਹ ਬਾਜ਼ਾਰ ਭਰਿਆ ਹੀ ਰਹਿੰਦਾ ਚੌਵੀ ਘੰਟੇ, ਖਾਸ ਕਰਕੇ ਸ਼ਨੀ ਐਤਵਾਰ। ਜੇ ਮੰਨ ਲਓ ਗੱਲ ਇਸ ਸਿਲੰਡਰ ਨੂੰ ਅੱਗ ਲੱਗ ਜੇ ਤੇ ਘੱਟੋ ਘੱਟ ਕਿੰਨੇ ਬੰਦਿਆਂ ਦਾ ਨੁਕਸਾਨ ਹੋਇਆ। ਔਰ ਮੈਂ ਤਾਂ ਸ਼ੁਕਰ ਗੁਰੂ ਰਾਮਦਾਸ ਜੀ ਦਾ ਕਰਦਾ ਇਹ ਵਿਚਾਰ ਆ। ਔਰ ਅੱਜ ਉਹਨੇ ਇਹਨੂੰ ਕਿਹਾ ਵੀ ਜੇ ਤੂੰ ਲਾਉਣੀ ਆਪਣੀ ਦੁਕਾਨ ਤੇ, ਆਪਣੀ ਦੁਕਾਨ ਦੇ ਅੰਦਰ ਕੰਮ ਕਰ, ਸੜਕ ਦੇ ਉੱਤੇ ਕਿਸੇ ਦੁਕਾਨ ਦੇ ਕਿਸੇ ਨੂੰ ਸਿਲੰਡਰ ਨਹੀਂ ਲਾਉਣ ਦੇਣਾ। ਇਹ ਅਸੀਂ ਸਾਰਿਆਂ ਦੇ ਸਹਿਯੋਗ ਦੇ ਨਾਲ ਆ ਔਰ ਮੈਨੂੰ ਆਸ ਹੈ ਵੀ ਅੰਮ੍ਰਿਤਸਰ ਵਾਸੀ ਜਿਹੜੇ ਆ, ਇਹ ਕਾਨੂੰਨ ਦੀ ਪਾਲਣਾ ਕਰਨ ਵਾਲੇ ਆ, ਇਹਦੇ ਸਾਡਾ ਪੂਰਾ ਸਹਿਯੋਗ ਕਰਨਗੇ। Thank you.